ਐਤਵਾਰ ਦੀ ਘਟਨਾ ਹੈ, ਇੱਕ ਬੱਚੀ ਜੈਪੁਰ ਵਿੱਚ ਸਿਵਲ ਜੱਜ ਦਾ ਪੇਪਰ ਦੇਣ ਗਈ ਤੇ ਉਸ ਬੱਚੀ ਦੇ ਕਕਾਰ ਲਵਾ ਦਿੱਤੇ ਗਏ। ਕਹਿੰਦੇ ਕਕਾਰ ਲਾਹੋ ਤਾਂ ਤੁਹਾਨੂੰ ਅਸੀਂ ਪੇਪਰ ਸਿਵਲ ਜੱਜ ਦੇ ਪੇਪਰ ਦਾ ਇਮਤਿਹਾਨ ਐਗਜ਼ਾਮ ਦੇਣ ਵਾਸਤੇ ਬਿਠਾਵਾਂਗੇ।
ਉਹ ਤੁਹਾਡੇ ਕਕਾਰ ਤੱਕ ਸੀਮਿਤ ਨਹੀਂ ਰਹਿਣਗੇ, ਉਹ ਕੱਲ੍ਹ ਨੂੰ ਤੁਹਾਡੀਆਂ ਪੱਗਾਂ ਵੀ ਲਵਾਉਣਗੇ। ਉਹ ਤੁਹਾਡੀ ਆਇਡੈਂਟੀਟੀ ਖਤਮ ਕਰਨਾ ਚਾਹੁੰਦੇ ਆ। ਜਾਂ ਤਾਂ ਤੁਸੀਂ ਸਿਰ ਸੁੱਟ ਕੇ ਸਿਰਫ ਤੇ ਸਿਰਫ ਲੰਗਰ ਲਾਈ ਜਾਓ, ਛਬੀਲਾਂ ਲਾਈ ਜਾਓ, ਜਿੱਥੇ ਹੜ੍ਹ ਆਉਂਦਾ ਉੱਥੇ ਜਾ ਕੇ ਮਦਦ ਕਰੀ ਜਾਓ, ਫਿਰ ਤੁਹਾਨੂੰ TV channel 'ਤੇ ਵਿਖਾਉਣਗੇ ਸਿੱਖ ਮਦਦ ਕਰ ਰਹੇ ਆ, ਸਿੱਖ ਵੇਖੋ ਸੇਵਾਵਾਂ ਕਰ ਰਹੇ ਆ।
ਜੱਜ ਫੈਸਲਾ ਦੇ ਰਿਹਾ, ਜੱਜਮੈਂਟ ਦੇ ਰਿਹਾ, ਤੇ ਉਹਨਾਂ ਨੇ ਸਾਨੂੰ ਪਤਾ ਕੀ ਬਣਾਇਆ ਵੀ ਇਹ ਸਿੱਖ ਲੰਗਰ ਲਾਣ, ਸਿੱਖ ਛਬੀਲਾਂ ਲਾਣ, ਸਿੱਖ ਜਦੋਂ ਹੜ੍ਹ ਆਉਂਦੇ ਆ ਉੱਥੇ ਜਾ ਕੇ ਰਾਸ਼ਨ ਵੰਡਣ, ਬਸ ਸਾਨੂੰ ਇਹੀ ਕੁਝ ਕਰਾਉਣਾ ਚਾਹੁੰਦੇ ਆ ਜੀ। ਉਹ ਸਾਨੂੰ ਜੱਜ ਬਣਿਆ ਨਹੀਂ ਵੇਖਣਾ ਚਾਹੁੰਦੇ। ਉਹ ਸਾਡੇ ਬੱਚਿਆਂ ਨੂੰ, ਸਾਡੀ ਧੀਆਂ ਨੂੰ ਕੋਈ ਵੱਡੇ ਅਫਸਰ, IPS ਅਫਸਰ, ਕੋਈ ਵੱਡੇ ਰੈਂਕ ਤੇ ਬੈਠਾ ਦੇਖਣਾ ਨਹੀਂ ਚਾਹੁੰਦੇ। ਉਸ ਬੱਚੀ ਨੂੰ ਕਿਹਾ ਗਿਆ ਵੀ ਜੇ ਤੂੰ ਸਿਵਲ ਜੱਜ ਦਾ ਇਮਤਿਹਾਨ ਦੇਣਾ ਨਾ, ਤੇ ਪਹਿਲਾਂ ਪੰਜ ਕਕਾਰ ਕੜਾ ਲਾਹ, ਸ੍ਰੀ ਸਾਹਿਬ ਲਾਹ। ਹੁਣ ਸ੍ਰੀ ਸਾਹਿਬ ਤੇ ਕੜੇ ਤੋਂ ਕੀ ਤਕਲੀਫ ਹੈ ਕਿਸੇ ਨੂੰ? ਆਰਟੀਕਲ 25, 25 ਧਾਰਾ ਦੇ ਵਿੱਚ ਲਿਖਿਆ ਗਿਆ ਹੈ ਕਿ ਪੰਜ ਕਕਾਰ ਸਿੱਖਾਂ ਦੇ ਅੰਗ ਨੇ, ਸਿੱਖ ਇਹਨਾਂ ਨੂੰ ਹਰ ਵਕਤ ਨਾਲ ਰੱਖਦਾ ਹੈ। ਇੱਥੋਂ ਤੱਕ ਕਿ ਜਦੋਂ ਸਿੱਖ ਇਸ਼ਨਾਨ ਕਰਦਾ ਹੈ ਤੇ ਸ੍ਰੀ ਸਾਹਿਬ ਕੇਸ ਸਿਰ ਤੇ ਬੰਨ੍ਹ ਲੈਂਦਾ, ਉਦੋਂ ਵੀ ਨਹੀਂ ਦੂਰ ਕਰਦਾ। ਇੱਥੋਂ ਤੱਕ ਜਦੋਂ ਕਿਤੇ ਡੋਮੈਸਟਿਕ ਏਅਰਲਾਈਨ ਦੇ ਵਿੱਚ ਸਫ਼ਰ ਕਰਨਾ ਹੈ ਤੇ ਸ੍ਰੀ ਸਾਹਿਬ ਤੁਸੀਂ ਪਾ ਸਕਦੇ ਹੋ। ਆਸਟ੍ਰੇਲੀਆ ਦੇ ਵਿੱਚ ਇੱਕ ਵਾਰ $100 ਦਾ ਇੱਕ ਗੋਰੇ ਅਫਸਰ ਨੇ ਸਿੱਖ ਨੂੰ ਫਾਈਨ ਕਰ ਦਿੱਤਾ। ਉਹਨੇ ਸਭ ਤੋਂ ਥੱਲੜੀ ਹੇਠਲੀ ਅਦਾਲਤ ਵਿੱਚ ਕੇਸ ਲਾਇਆ ਕਿ ਮੇਰੀ ਦਸਤਾਰ ਬੰਨ੍ਹਣ ਕਰਕੇ ਇਹਨੇ ਕਿਹਾ ਹੈਲਮਟ ਨਹੀਂ ਪਾਇਆ, ਮੇਰੇ ਤੇ ਕੇਸ ਕੀਤਾ। ਤੇ ਉਸ ਗੋਰੇ ਡੱਲ ਨੂੰ ਜਦੋਂ ਉਸ ਦਸਤਾਰ ਦੀ ਅਹਿਮੀਅਤ ਪਤਾ ਲੱਗੀ ਜੱਜ ਨੂੰ, ਉਹਨੇ ਪਹਿਲਾਂ ਤੇ ਜਿਹੜਾ $100 ਦਾ ਫਾਈਨ ਕੀਤਾ ਸੀ ਉਹ ਮਾਫ ਕੀਤਾ ਤੇ ਨਾਲੇ ਉਸ ਪੁਲਿਸ ਅਫਸਰ ਨੂੰ ਝਾੜ ਪਾਈ, ਤੈਨੂੰ ਨਹੀਂ ਪਤਾ ਕਿ ਜਿੱਥੇ ਹੈਲਮਟ ਦੀ ਜਗ੍ਹਾ ਉਹ ਹੈਲਮਟ ਪਾਏ, ਜਿੱਥੇ ਪੱਗ ਦੀ ਜਗ੍ਹਾ ਹੈਲਮਟ ਨਹੀਂ ਲੈ ਸਕਦਾ। 1857 ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਸਾਨੂੰ ਕਿਹਾ ਵੀ ਤੁਸੀਂ ਲੋਹ ਟੋਪ ਪਾ ਲਵੋ, ਜਦੋਂ ਵਰਲਡ ਵਾਰ, ਦੂਜੀ ਵਰਲਡ ਵਾਰ ਹੋਈ ਤੇ ਸਿੱਖਾਂ ਨੇ ਲਿਖ ਕੇ ਦੇ ਦਿੱਤਾ ਜੀ ਵੀ ਜੇ ਸਾਡੇ ਸਿਰ 'ਚ ਗੋਲੀ ਵੱਜਦੀ ਹੈ, ਜੇ ਸਾਡੇ ਸਿਰ 'ਚ ਗੋਲਾ ਵੱਜਣ ਦੇ ਨਾਲ ਸਾਡੇ ਕਿਸੇ ਸਿੱਖ ਭਰਾ ਦੀ ਮੌਤ ਹੋ ਜਾਂਦੀ ਹੈ, ਤੇ ਅਸੀਂ ਤੁਹਾਡੇ ਕੋਲ ਕੋਈ ਕਲੇਮ ਨਹੀਂ ਲਵਾਂਗੇ, ਕੋਈ ਹਰਜਾਨਾ ਨਹੀਂ ਲਵਾਂਗੇ। ਸਿੱਖਾਂ ਨੇ ਲੋਹ ਟੋਪ ਨਹੀਂ ਸੀ ਪਾਏ। ਜੰਗ ਦਾ ਮੈਦਾਨ ਹੈ, ਗੋਲੀਆਂ ਵਰ ਰਹੀਆਂ ਨੇ, ਗੋਲੇ ਵੱਜ ਰਹੇ ਸਿਰਾਂ ਦੇ ਉੱਤੇ, ਤੇ ਸਿੱਖਾਂ ਨੇ ਲਿਖ ਕੇ ਦੇ ਦਿੱਤਾ ਵੀ ਜੇ ਗੋਲੀ ਵੱਜਦੀ ਹੈ ਸਿਰ 'ਚ, ਜੇ ਗੋਲਾ ਵੱਜਦਾ ਸਿਰ 'ਚ ਤੇ ਸਾਡੇ ਕਿਸੇ ਸਿੱਖ ਭਰਾ ਦੀ ਮੌਤ ਹੋ ਜਾਂਦੀ ਹੈ, ਅਸੀਂ ਤੁਹਾਡੇ ਕੋਲ ਹਰਜਾਨਾ ਨਹੀਂ ਮੰਗਾਂਗੇ, ਪਰ ਅਸੀਂ ਤੁਹਾਡੇ ਦਿੱਤੇ ਹੋਏ ਲੋਹ ਤੋਂ ਟੋਪ ਪਾ ਕੇ ਜੰਗ ਨਹੀਂ ਲੜਾਂਗੇ। ਤੇ ਅੱਜ ਸਿੱਖਾਂ ਨੂੰ ਸਿਵਲ ਜੱਜ ਦਾ ਪੇਪਰ ਦੇਣ ਤੋਂ ਰੋਕਿਆ ਜਾ ਰਿਹਾ। ਕਾਰਨ ਉਹ ਚਾਹੁੰਦੇ ਆ ਵੀ ਤੁਸੀਂ ਛਬੀਲਾਂ ਲਾਈ ਜਾਓ, ਤੁਸੀਂ ਲੰਗਰ ਲਾਈ ਜਾਓ, ਤੁਸੀਂ ਜਿੱਥੇ ਹੜ੍ਹ ਆਉਂਦਾ ਉੱਥੇ ਜਾ ਕੇ ਸੇਵਾਵਾਂ ਕਰੋ, ਪਰ ਜੱਜ ਨਾ ਬਣੋ, ਕੋਈ IPS ਅਫਸਰ ਨਾ ਬਣੋ।